ਲਿਖ ਨਜਮ ਮਨਾ ਕੇ ਕਾਦਰ, ਪਿਤਾ ਸੂਰਾ ਤੇਗ ਬਹਾਦਰ, ਮਾਤਾ ਗੁਜਰੀ ਧਰਮ ਦੀ ਚਾਦਰ, ਲੈ ਲਿਆ ਜਨਮ ਅਵਤਾਰਾ ਪਟਣੇ ਆ, ਆਏ ਪਾਰ ਉਤਾਰਨ ਧਰਤੀ ਦਾ, ਅਣ ਮਾਤਾ ਲੋਕ ਜਸ ਖੱਟਣੇ ਆ।
ਖਿੜੇ ਮਸਤਕ ਫੁੱਲੀਆਂ ਸਰਵਾਂ, ਲੱਕ ਪਤਲਾ ਸੀਨਾ ਭਰਮਾ, ਗੋਲੀ ਅੱਖ ਵਿੱਚ ਭਰੀਆਂ ਸ਼ਰਮਾ, ਮੁਖ ਚੰਦ ਮਾਰੇ ਚਮਕਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ।
ਲਿਖ ਨਜਮ ਮਨਾ ਕੇ ਕਾਦਰ, ਪਿਤਾ ਸੂਰਾ ਤੇਗ ਬਹਾਦਰ, ਮਾਤਾ ਗੁਜਰੀ ਧਰਮ ਦੀ ਚਾਦਰ, ਲੈ ਲਿਆ ਜਨਮ ਅਵਤਾਰਾ ਪਟਣੇ ਆ, ਆਏ ਪਾਰ ਉਤਾਰਨ ਧਰਤੀ ਦਾ, ਅਣ ਮਾਤਾ ਲੋਕ ਜਸ ਖੱਟਣੇ ਆ।
ਖਿੜੇ ਮਸਤਕ ਫੁੱਲੀਆਂ ਸਰਵਾਂ, ਲੱਕ ਪਤਲਾ ਸੀਨਾ ਭਰਮਾ, ਗੋਲੀ ਅੱਖ ਵਿੱਚ ਭਰੀਆਂ ਸ਼ਰਮਾ, ਮੁਖ ਚੰਦ ਮਾਰੇ ਚਮਕਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ।
ਨਿਤ ਪਰ ਉਪਕਾਰੀ ਬੀਬਾ, ਡਲੀ ਖੰਡ ਦੀ ਵਰਗੀ ਜੀਬਾ, ਤੇਰੇ ਲਈ ਲੈ ਲਿਆ ਜਨਮ ਗਰੀਬਾ, ਦਿਲ ਮੋਹ ਲਿਆ ਦਿਲ ਦੀ ਨਰਮੀ ਨੇ, ਕਰ ਕਰ ਹਮਰੇ ਤਨ ਥਾਵਿਆਂ ਦੀ, ਘਰ ਬਾਰ ਲਟਾਉਣਾ ਧਰਮੀ ਨੇ।
ਉੱਚੀ ਉੱਤਮ ਕੁਲ ਦੇ ਸੋਢੀ, ਕਿਨੇ ਕਰਨੀ ਸਖਾਵਤ ਉਹਦੀ, ਲੰਮੀ ਗਰਦਨ ਤੇ ਸਿਉ ਠੋਡੀ, ਸੌਂਦੇ ਸੁਰਖ ਸੁਰਖ ਰੁੱਖ ਸਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ।
ਹੋ ਕੇ ਗੱਭਰੂ ਲੈ ਤੀਰ ਕਮਾਨਾਂ ਦੀ, ਹੋ ਕੇ ਗੱਭਰੂ ਲੈ ਤੀਰ ਕਮਾਨਾ, ਨੀਲਾ ਕੋਤਲ ਨੀਲਾ ਬਾਣਾ, ਕਿਤੇ ਲੜਨ ਸ਼ੇਰ ਨਾਲ ਜਾਣਾ, ਚੜਿਆ ਭਾਰਤ ਦਾ ਰਖਵਾਲਾ ਜੀ, ਰਹੇ ਬਾਜ ਸ਼ਿਕਾਰੀ ਗੁੱਟ ਉੱਤੇ, ਤਾਂ ਹੀ ਕਹਿੰਦੇ ਬਾਜਾਂ ਵਾਲਾ ਜੀ।
ਗਲ ਕੁੜ ਤੇ ਰੇਸ਼ਮੀ ਫੱਬਦੇ, ਜੋੜੇ ਬਣ ਬਣ ਉੱਠਦੇ ਪੱਬਦੇ, ਹੀਰੇ ਚਮਕਨ ਕਲਗੀ ਸ਼ਬਦੇ, ਲਾ ਖੁਸ਼ਬੂ ਕੇਸ ਸਵਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ।
ਲੱਗੇ ਮੇਘ ਧਰਮ ਦੇ ਬਰਸਣ, ਆਉਣ ਕਰਨ ਚੁਫੇਰਿਓਂ ਦਰਸ਼ਨ, ਖੁਸ਼ ਕਰਨ ਸੁਣਾ ਕੇ ਪਰਸਨ, ਦੰਦ ਸੋਹਣੇ ਕਲੀਆਂ ਖਿੜੀਆਂ ਤੋਂ, ਅਮਰਤ ਜੀ ਛਕਾ ਕੇ ਖੰਡਿਆਂ ਦਾ, ਸਿੰਘ ਬਾਜ ਬਣਾ ਲਏ ਚਿੜੀਆਂ ਤੋਂ।
ਰਹਿਣ ਪਾਉਣੇ ਗੜ ਸਰਕਾਰਾਂ, ਖਰ ਖਾ ਗਈਆਂ ਬਾਈ ਧਾਰਾਂ, ਗਈਆਂ ਭੰਗਾਂ ਨੀ ਖੜਕ ਤਲਵਾਰਾਂ, ਵੈਰੀ ਇੱਜੜ ਵਾਂਗ ਖਲਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ।
ਫਿਰ ਡੇਰਾ ਆਨੰਦਪੁਰ ਲਾ ਲਿਆ ਜੀ, ਫਿਰ ਡੇਰਾ ਆਨੰਦਪੁਰ ਲਾ ਲਿਆ, ਕਿਲਾ ਵਾਂਗ ਚਤੌੜ ਬਣਾ ਲਿਆ, ਉਹਨਾਂ ਔਰੰਗਜ਼ੇਬ ਚੜਾ ਲਿਆ, ਗੜ ਛੱਡਣਾ ਪੈ ਗਿਆ ਸਤਿਗੁਰਾਂ ਨੂੰ, ਪਾ ਜੱਫੀਆਂ ਪਰਬਤਾਂ ਉੱਚਿਆਂ ਨੂੰ, ਚੱਲੇ ਕਰ ਪ੍ਰਣਾਮ ਆਨੰਦਪੁਰ ਨੂੰ।
ਪੈਣ ਕਣੀਆਂ ਤੇ ਪੋ ਮਹੀਨਾ ਜੀ, ਪੈਣ ਕਣੀਆਂ ਤੇ ਪੋ ਮਹੀਨਾ, ਤੀਜੇ ਪੰਥ ਦਾ ਗੁਰੂ ਨਗੀਨਾ, ਦੁੱਖ ਝੱਲਦੇ ਡਾਕਰ ਸੀਨਾ, ਸੁੰਨੇ ਛੱਡ ਗਏ ਮਹਿਲ ਚੁਬਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ।
ਇੱਕ ਬੁੱਢੜਾ ਬ੍ਰਾਹਮਣ ਸੋਤੇ, ਮਾਤਾ ਗੁਜਰੀ ਤੇ ਨਿੱਕੜੇ ਪੋਤੇ, ਧਨ ਖੱਚਰੀ ਤੇ ਲੱਦ ਖੜੋਤੇ, ਵਿੱਚ ਚੱਲ ਪਏ ਪੈਂਦੀ ਠਾਰੀ ਦੇ, ਇੱਕ ਛੀਣੀ ਨਰਮ ਬਗੇਰੇ ਦੋ, ਧੱਕੇ ਚੜਨ ਵਜੀਦ ਸ਼ਿਕਾਰੀ ਦੇ।
ਓ ਹੋਈ ਡਰ ਗੱਲ ਜਿਹੜੀ ਦਾ, ਦਗੇਬਾਜ਼ ਮਹਾਣਾ ਬੇੜੀ ਦਾ, ਗੰਗਾ ਰਾਮ ਪਰੋਹਤ ਖੇੜੀ ਦਾ, ਖੇੜੀ ਲੈ ਗਿਆ ਲਾ ਕਰ ਲਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ।
ਸ਼ਾਵਾ ਨੀਲੇ ਦਿਆ ਸਵਾਰਾ, ਸ਼ਾਵਾ ਨੀਲੇ ਦਿਆ ਸਵਾਰਾ, ਚਮਕੌਰ ਕਰਿਆ ਜੰਗ ਪਾਰਾ, ਚਾੜੇ ਪੇਟ ਅਜੀਤ ਜੁਝਾਰਾ, ਗੱਲ ਸਿਰੇ ਚੜਾਤੀ ਇੰਡੀਆ ਤੂੰ, ਪਰ ਵਾਰ ਵਾਰ ਕੇ ਦੇਸ਼ ਉਤੋਂ ਆਜ਼ਾਦ ਕਰਾ ਲਿਆ ਇੰਡੀਆ ਤੂੰ।
ਰਹੇ ਮਾਛੀਵਾੜੇ ਆ ਕੇ ਜੀ, ਰਹੇ ਮਾਛੀਵਾੜੇ ਆ ਕੇ, ਗਣੀ ਨਾ ਬਿਖਾ ਪਦਾਰਥ ਖਵਾ ਕੇ, ਕੱਢੇ ਉੱਚ ਦੇ ਪੀਰ ਬਣਾ ਕੇ, ਗੁਰ ਹੇਰਾਂ ਤਰਫ ਪਧਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ।
ਦਿਨ ਰਹੇ ਮਹੀਨਾ ਪੂਰਾ, ਲੜੇ Guru Gobind ਸਿੰਘ ਸੂਰਾ, ਗੜੀ ਦੇਵੇ ਨਰ ਤੇ ਕਪੂਰਾ, ਠਹਿਰੇ ਜਾ ਖਿਦਰਾਣੇ ਜੁਗਤੀ ਐ। ਅਬ ਮੁਕਤੀ ਕਾ ਸਰ ਕਹਿੰਦੇ ਨੇ, ਸਿੱਖ ਨਾ ਕਰ ਪਾਉਂਦੇ ਮੁਕਤੀ ਐ। ਸਿੱਖੀ ਮਾਝੇ ਦੀ ਟੁੱਟੀ ਗੰਢੀ, ਫਿਰ ਪਹੁੰਚ ਗਏ ਤਲਵੰਡੀ, ਬਾਬੂ ਦੇਗ ਜਾਨ ਸਿੰਘ ਵੰਡੀ, ਮਾਈਆਂ ਤੱਕਣ ਨਾ ਦਿਸਣ ਦੁਲਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ
ਦਸਵੇਂ ਗੁਰਾਂ ਕਿਨਾਰੇ।